ਕਰਾਓ ਜੀ। ਜੇ ਮੈਂ ਨਹੀਂ ਕਰਾਊਂਗਾ ਤਾਂ ਕਹਿਣਗੇ ਵੀ ਯਾਰ ਸਾਡੇ ਵਾਲਾ ਐਮਐਲਏ ਤਾਂ ਢਿੱਲਾ ਹੈ, ਇਹ ਤੋਂ ਨਹੀਂ ਹੋ ਰਿਹਾ ਹੈਗਾ, ਉਹ ਇਦਾਂ ਕਰਾ ਗਿਆ ਸੀਗਾ। ਸੋ ਇਹ ਰੀਤ ਪੈ ਜਾਣੀ ਆ। ਇੱਕ ਸਮਾਜ ਦੇ ਵਿੱਚ ਚੰਗੇ ਲੋਕ ਰਾਜ, ਚੰਗੇ ਸਿਸਟਮ ਦੇ ਲਈ ਕਿਤੇ ਨਾ ਕਿਤੇ ਅੱਗੇ ਆਉਣਾ ਪੈਣਾ। ਤਾਂ ਮੈਂ ਕਿਹਾ ਵੀ ਇਹ ਪਿਰਤ ਅੱਗੇ ਨਾ ਵਧੇ, ਇਸ ਲਈ ਇਸ ਲੜਾਈ ਨੂੰ, ਇਹ ਸਾਰੇ ਸਿਸਟਮ ਦੇ ਵਿੱਚ ਜੋ ਇੱਥੇ ਕਮੀਆਂ ਰਹੀਆਂ ਨੇ, ਜੋ ਇੱਥੇ ਲੋਕ ਰਾਜ ਨੂੰ ਕੁਚਲਿਆ ਗਿਆ, ਉਹ ਸਾਰੇ ਸੰਦਰਭ ਦੇ ਵਿੱਚ ਉਹਨਾਂ ਸਾਰੇ ਅਫਸਰਸ਼ਾਹੀ ਦੇ ਵਿਰੋਧ ਦੇ ਵਿੱਚ, ਨੁਮਾਇੰਦਿਆਂ ਦੇ ਵਿਰੋਧ ਦੇ ਵਿੱਚ ਹਾਈ ਕੋਰਟ ਦੇ ਵਿੱਚ ਕੱਲ੍ਹ ਨੂੰ ਜਾਵਾਂਗੇ ਤੇ ਅੰਜਾਮ ਤੱਕ ਲੈ ਕੇ ਜਾਵਾਂਗੇ, ਅਖੀਰ ਤੱਕ ਲੜਾਂਗੇ ਲੜਾਈ।
ਚੰਦੂਮਾਜਰਾ ਸਾਹਿਬ, ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਦਾ ਕਹਿਣਾ ਹੈ ਕਿ ਰੀਤ ਤੁਹਾਡੇ ਵੱਲੋਂ ਹੀ ਚਲਾਈ ਗਈ ਸੀ, ਪਹਿਲੇ ਕਾਂਗਰਸ ਨੇ ਚਲਾਈ ਸੀ, ਉਸ ਤੋਂ ਬਾਅਦ ਅਕਾਲੀ ਦਲ ਨੇ ਸ਼ੁਰੂ ਕੀਤੀ ਤੇ ਹੁਣ ਸਾਡੀ ਵਾਰੀ ਆਈ ਤੇ ਇਹ ਆਪਣੇ ਬਾਰੇ ਹੁਣ ਰੋਣਾ ਪਿੱਟਣਾ ਸ਼ੁਰੂ ਕਰਤਾ।
ਕਿਹੜਾ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਕਹਿ ਰਿਹਾ? ਮੈਨੂੰ ਨਾਲ ਲਓ, ਕਿਹੜਾ ਕਹਿ ਰਿਹਾ? ਹੁਣ ਜਿਹੜੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਆ, ਉਹ ਨਾ ਧਰਤੀ ਚੋਂ ਨਿਕਲੇ ਆ, ਨਾ ਅਸਮਾਨ ਤੋਂ ਡਿੱਗੇ ਆ। ਉਹ ਜਾਂ ਅਕਾਲੀ ਦਲ ਚੋਂ ਆਏ ਨੇ ਜਾਂ ਕਾਂਗਰਸ ਚੋਂ ਆਏ ਨੇ, ਉਹੀ ਨੇ। ਜਿਹੜੇ ਆਮ ਆਦਮੀ ਪਾਰਟੀ ਵਾਲੇ ਪੁਰਾਣੇ ਸੀ ਵਿਚਾਰੇ, ਇੰਦਰਜੀਤ ਸੰਧੂ ਵਰਗੇ ਜਿਹੜੇ ਲੱਗੇ ਹੋਏ ਨੇ, ਉਹਨਾਂ ਨੂੰ ਤਾਂ ਉਹ ਤਾਂ ਰੁਲਦੇ ਫਿਰ ਰਹੇ ਨੇ। ਇਹ ਜਿਹੜੇ ਐਮਐਲਏ ਬਣੇ ਨੇ, ਵਿਧਾਇਕ ਬਣੇ ਨੇ, ਇਹ ਸਾਰੇ ਉਹੀ ਨੇ। ਸੋ ਮੈਂ ਅੱਜ ਵੀ ਕਹਿਣਾ ਵੀ ਆ ਜੋ ਕੁਝ ਇਸ ਵਾਰੀ ਹੋਇਆ ਨਾ, ਉਹ ਕਦੇ ਵੀ ਨਹੀਂ ਹੋਇਆ ਇਤਿਹਾਸ ਦੇ ਵਿੱਚ, ਕਦੇ ਵੀ ਨਹੀਂ ਹੋਇਆ। ਮੇਰੇ ਵਰਗੇ ਲੋਕ ਜਿਹੜੇ ਇਸ ਪੋਲਿਟਿਕਸ ਦੇ ਵਿੱਚ ਆਏ ਸੀ, ਕਿਤੇ ਨਾ ਕਿਤੇ ਸੁਪਨਾ ਲੈ ਕੇ ਇਸ ਸੋਚ ਨਾਲ ਆਏ ਸੀ ਵੀ ਆਪਾਂ ਯਾਰ ਇੱਕ ਚੰਗੇ ਸਮਾਜ ਦੀ ਸਿਰਜਣਾ ਕਰਨੀ ਆ, ਚੰਗੀ ਸੁਸਾਇਟੀ ਲਈ, ਚੰਗੇ ਸਿਸਟਮ ਲਈ ਉਪਰਾਲੇ ਕਰਨੇ ਨੇ। ਪਰ ਮੈਂ ਸਮਝਦਾ ਵੀ ਐਦਾਂ ਦੀਆਂ ਗੱਲਾਂ, ਐਦਾਂ ਦੇ ਹਥਕੰਡੇ ਸਾਰਿਆਂ ਨੂੰ, ਤਕਰੀਬਨ ਸਾਰੇ ਸਿਆਸੀ ਸਿਸਟਮ ਦਾ, ਮੈਂ ਨਹੀਂ ਕਹਿੰਦਾ ਅਕਾਲੀਆਂ 'ਚ ਨਹੀਂ ਹੋਣਗੇ, ਮੈਂ ਨਹੀਂ ਕਹਿੰਦਾ ਕਾਂਗਰਸੀਆਂ 'ਚ ਨਹੀਂ ਹੋਣਗੇ, ਹੋਣਗੇ, ਪਰ ਇਹੋ ਜਿਹੇ ਲੋਕ ਸੀ, ਉਹ ਵੀ ਇਹੋ ਜਿਹੀ ਸੋਚ ਵਾਲੇ ਲੋਕ ਸੀਗੇ। ਗੱਲ ਤਾਂ ਸੋਚ ਬਦਲਦੀ ਆ। ਸੋ ਇਹ ਜੋ ਕੁਝ ਹੋਇਆ, ਤਾਂ ਹੀ ਮੈਂ ਤੁਹਾਨੂੰ ਕਹਿ ਰਿਹਾ ਵੀ ਆਉਣ ਵਾਲੇ ਸਮੇਂ 'ਚ ਨਾ ਹੋ ਸਕੇ, ਇਸ ਲਈ ਇਹਨੂੰ ਅੰਜਾਮ ਤੱਕ ਲੈ ਕੇ ਜਾਵਾਂਗੇ ਤਾਂ ਕਿ ਅਗਲੀ ਸਰਕਾਰ ਦੇ ਵਿੱਚ ਉਸ ਸਰਕਾਰ ਦੇ ਵਰਕਰ, ਉਸ ਪਾਰਟੀ ਦੇ ਜੁੜੇ ਹੋਏ ਵਰਕਰ ਇਹ ਨਾ ਕਹਿਣ ਆਪਣੇ ਆਗੂਆਂ ਨੂੰ ਵੀ ਸਾਡੇ ਨਾਲ ਵੀ ਇਹ ਕਰਾਓ। ਇੱਕ ਐਗਜ਼ਾਮਪਲ ਸੈੱਟ ਕਰਨ ਲਈ ਭਰਪੂਰ ਕੋਸ਼ਿਸ਼ ਕਰਾਂਗਾ ਮੈਂ, ਅਖੀਰ ਤੱਕ ਲੜਾਈ ਲੜਾਂਗੇ ਇਸ ਦੀ।
ਹਾਈ ਕੋਰਟ 'ਚ ਕੱਲ੍ਹ ਜਾ ਕੇ ਇਸ ਚੋਣਾਂ ਦੇ ਉੱਪਰ ਸਟੇ ਲਗਵਾਓਗੇ?
ਨਹੀਂ, ਹਾਈ ਕੋਰਟ ਦੇ ਵਿੱਚ ਜਾ ਕੇ ਚੋਣਾਂ ਤੇ ਸਟੇ ਲਵਾਉਣਾ ਸਾਡਾ ਮਕਸਦ ਨਹੀਂ। ਸਾਡਾ ਮਕਸਦ ਆ ਵੀ ਜਿਹੜੇ ਸਾਫ਼ ਸੁਥਰੇ, ਚੰਗੇ ਕਿਰਦਾਰ ਵਾਲੇ, ਚੰਗੇ ਅਕਸ ਵਾਲੇ ਉਮੀਦਵਾਰਾਂ ਨੇ ਆਪਣੇ ਕਾਗਜ਼ ਭਰੇ ਸੀ। ਹੁਣ ਮੇਰੇ ਕੋਲੇ ਆ ਪਿੰਡ ਬੈਠਾ ਸਾਰਾ, ਟੋਟਲ ਪਿੰਡ ਬੈਠਾ ਆ, 70-30 ਦੀ ਰੇਸ਼ੋ ਆ, 70-30 ਦੀ। ਇੱਕ ਤਰ੍ਹਾਂ ਨਾਲ ਸਹਿਮਤੀ ਹੋ ਗਈ 70-30 ਦੀ ਰੇਸ਼ੋ, ਤੇ ਤੁਸੀਂ ਉਸ ਵਿਅਕਤੀ ਦੇ ਕਾਗਜ਼ ਰੱਦ ਕਰਾ ਦਿਓ ਯਾਰ। ਇਹਦਾ ਮਤਲਬ ਤੁਸੀਂ ਸਾਰੇ ਪਿੰਡ ਨੂੰ ਟਿੱਚ ਜਾਣਦੇ ਹੋ, ਤੁਸੀਂ ਸਾਰੇ ਪਿੰਡ ਦੀਆਂ ਭਾਵਨਾਵਾਂ ਨੂੰ ਟਿੱਚ ਜਾਣਦੇ ਹੋ, ਤੁਸੀਂ ਡਿਕਟੇਟਰ ਬਣ ਗਏ। ਸੋ ਇਸ ਲਈ ਇਹ ਆਉਣ ਵਾਲੇ ਸਮੇਂ ਦੇ ਵਿੱਚ ਦੂਜੀਆਂ ਪਾਰਟੀਆਂ, ਆਉਣ ਵਾਲੀਆਂ ਸਰਕਾਰਾਂ, ਉਹਨਾਂ ਦੇ ਵਰਕਰ ਇਹੋ ਜਿਹੀ ਆਸ ਨਾ ਕਰਨ, ਅਫਸਰ ਇਹੋ ਜਿਹੀਆਂ ਗੱਲਾਂ ਤੇ ਸਹਿਮਤੀ ਨਾ ਭਰਨ। ਇਹਨੂੰ ਅੰਜਾਮ ਤੱਕ ਲੈ ਕੇ ਜਾਣਾ ਜ਼ਰੂਰੀ ਆ। ਤੇ ਤਾਂ ਮੈਂ ਕਿਹਾ ਵੀ ਹਾਈ ਕੋਰਟ ਦੇ ਵਿੱਚ ਸਾਡਾ ਮੇਨ ਏਮ ਜਾਣ ਦਾ ਇਹ ਆ ਵੀ ਜਿਹੜੇ ਸਾਡੇ ਉਮੀਦਵਾਰਾਂ ਦੇ ਕਾਗਜ਼ ਇਕੱਲੇ ਮੇਰੇ ਕੋਈ ਨਿੱਜੀ ਉਮੀਦਵਾਰ ਥੋੜ੍ਹੀ ਸੀ, ਉਹ ਪਿੰਡਾਂ ਦੇ ਲੋਕਾਂ ਨੇ ਉਮੀਦਵਾਰ ਬਣਾਏ ਹੋਏ ਸੀ। ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੀ ਲੋਕ ਨੇ ਕਈ, ਜਿਹੜੇ ਲੋਕਾਂ ਦੀ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਨਾਲ ਫਿੱਟ ਨਹੀਂ ਸੀ ਬੈਠਦੀ, ਉਹਨਾਂ ਦੇ ਉਨੇ ਚਹੇਤੇ ਨਹੀਂ ਸੀ ਜਿੰਨੇ ਦੂਸਰੇ ਵਿਅਕਤੀ ਸੀ, ਉਹਨਾਂ ਦੇ ਵੀ ਰੱਦ ਹੋਏ ਨੇ। ਸੋ ਉਹਨਾਂ ਸਾਰੇ ਲੋਕਾਂ ਨੂੰ ਚੋਣ ਲੜਨ ਦਾ ਅਧਿਕਾਰ ਮਿਲ ਸਕੇ, ਇਹ ਸਾਡੀ ਲੜਾਈ ਆ। ਉਹ ਲੜ ਸਕਣ ਤੇ ਪਿੰਡ ਦੇ ਲੋਕ ਨਿਰਪੱਖਤਾ ਦੇ ਨਾਲ ਆਪਣੇ ਫੈਸਲੇ ਕਰ ਸਕਣ। ਦੇਖੋ ਪੰਚਾਇਤ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇੱਕ ਪਿੱਛੇ ਜਿਹੇ ਗੱਲ ਚੱਲੀ ਸੀ ਵੀ ਸਰਪੰਚ ਪੜ੍ਹਿਆ ਲਿਖਿਆ ਹੋਣਾ ਚਾਹੀਦਾ। ਮੈਂ ਉਸ ਚੀਜ਼ ਤੇ ਆਪਣਾ ਪੱਖ ਰੱਖਿਆ ਸੀ ਵੀ ਇਹ ਤੁਸੀਂ ਲਾਗੂ ਨਹੀਂ ਕਰਾ ਸਕਦੇ, ਕਿਉਂਕਿ ਸਰਪੰਚ ਨੇ ਕੇਵਲ ਠੀਕ ਆ, ਉਹਨੂੰ ਸਮਝ ਹੋਣੀ ਚਾਹੀਦੀ ਆ, ਵਿੱਦਿਅਕ ਯੋਗਤਾ ਹੋਣੀ ਚਾਹੀਦੀ ਆ, ਪਰ ਉਹਦੇ ਨਾਲ ਇੱਕ ਜਿਹੜਾ ਵੱਡਾ ਇਸ਼ੂ ਹੋਰ ਹੁੰਦਾ ਵੀ ਉਹ ਮੈਚਿਓਰ ਹੋਣਾ ਚਾਹੀਦਾ। ਪਿੰਡ ਦੇ ਪੰਚਾਇਤੀ ਝਗੜੇ ਵੀ ਉਹਦੇ ਕੋਲੇ ਆਉਣੇ ਨੇ, ਆਪਸੀ ਛੋਟੇ-ਮੋਟੇ ਝਗੜੇ, ਉਹ ਝਗੜਿਆਂ ਨੂੰ ਸੁਲਝਾਉਣ ਦੀ ਸਮਝ ਤੇ ਸਮਰੱਥਾ ਉਹਦੇ ਵਿੱਚ ਹੋਵੇ। ਨਾਲੇ ਮੈਂ ਦੂਜੀ ਗੱਲ ਕਹੀ ਸੀ ਵੀ ਪਿੰਡ ਤੇ ਜੇ ਤੁਸੀਂ ਇਹ ਲਾਗੂ ਕਰੋਗੇ ਪਿੰਡ ਦੀ ਇਕਾਈ ਤੇ ਵੀ ਪੜ੍ਹਿਆ ਲਿਖਿਆ ਸਰਪੰਚ, ਇਹ ਇੱਥੋਂ ਨਾ ਸ਼ੁਰੂ ਕਰੋ, ਤੁਸੀਂ ਮੁੱਖ ਮੰਤਰੀ ਤੋਂ ਸ਼ੁਰੂ ਕਰੋ ਵੀ ਸੂਬੇ ਦਾ ਮੁੱਖ ਮੰਤਰੀ ਪੜ੍ਹਿਆ ਲਿਖਿਆ ਹੋਵੇ, ਮੰਤਰੀਆਂ ਦੀ ਇਹ ਕੁਆਲੀਫਿਕੇਸ਼ਨ ਹੋਵੇ। ਹੁਣ ਮੰਤਰੀ ਅਨਪੜ੍ਹ ਹੋਣ, 10ਵੀਂ ਫੇਲ ਹੋਣ, ਐਮਐਲਏ 10ਵੀਂ ਫੇਲ ਹੋਣ, ਸਰਪੰਚ ਤੁਸੀਂ ਕਹੋ ਵੀ ਗ੍ਰੈਜੂਏਟ ਹੋਵੇ, ਇਹ ਨਹੀਂ ਨਾ। ਤੁਸੀਂ ਆਪਣੇ ਤੇ ਲਾਗੂ ਕਰੋ ਪਹਿਲਾਂ ਇਹ, ਮੁੱਖ ਮੰਤਰੀ, ਮੰਤਰੀ, ਵਿਧਾਇਕ, ਉਹਨਾਂ ਦੀ ਵਿੱਦਿਅਕ ਯੋਗਤਾ ਰੱਖੋ, ਤਾਂ ਫਿਰ ਅੱਗੇ ਸਰਪੰਚਾਂ ਦੀ ਵਿੱਦਿਅਕ ਯੋਗਤਾ ਲੋਕਾਂ ਨੇ ਆਪੇ ਚੋਣ ਕਰ ਲੈਣੀ। ਮੈਂ ਤੁਹਾਨੂੰ ਦੱਸਦਾ ਵੀ ਤੁਹਾਨੂੰ।